ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਸੀ?
ਬੂਟਾ ਰਾਮ।
ਹਾਂਜੀ, ਕੀ ਗੱਲ ਹੋਈ ਸੀ ਜੀ?
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਤੇ ਫਿਰ ਉਸ ਨੂੰ ਐਂਬੂਲੈਂਸ ਲੈਣ ਵਾਸਤੇ ਕੋਈ ਆਈ?
ਤੇਰੇ ਮੁੰਡੇ ਆ ਗਏ।
ਉਹਨੂੰ ਐਂਬੂਲੈਂਸ ਲੈਣ ਆਈ ਕੋਈ?
ਨਹੀਂ, ਨਹੀਂ।
ਹਾਂਜੀ।
ਸਕੂਟਰ ਤੇ ਖੜਿਆ ਸੀ।
ਠੀਕ ਹੈ ਜੀ। ਤੇ ਉਸ ਵੇਲੇ ਸਾਹ ਲੈਂਦਾ ਪਿਆ ਸੀ?
ਹਾਂਜੀ।
ਠੀਕ। ਉਸ ਤੋਂ ਬਾਅਦ ਦਾ ਕੋਈ ਪਤਾ ਤੁਹਾਨੂੰ?
ਨਹੀਂ, ਬਾਤ ਨਹੀਂ।
ਇਹ ਆਵਾਜ਼ ਸੀ ਆਈ, ਮੈਂ ਦੇਖਿਆ ਉਸੇ ਫਿਰ ਸਾਰੇ ਲੋਕੀ ਆਪਣੇ ਸਾਡੀ ਮਾਰਕੀਟ ਦੇ ਇਕੱਠੇ ਹੋ ਕੇ ਦੇਖ ਲਿਆ ਪਏ ਕਿ ਗੱਲ ਕੀ ਹੋਈ ਆ। ਬਸ ਇਦਾਂ ਨਹੀਂ ਬਹਿ ਨਹੀਂ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ, ਇਦਾਂ ਮੂੰਹ ਭਾਰ ਸਿੱਧਾ ਥੱਲੇ ਡਿੱਗਿਆ ਸੀ ਉਹ ਬੰਦਾ। ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ, ਕੁਛ ਨਹੀਂ ਲੱਗਾ ਹੁੰਦਾ ਇਹਨਾਂ ਦੇ।
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਸੀ?
ਬੂਟਾ ਰਾਮ।
ਹਾਂਜੀ, ਕੀ ਗੱਲ ਹੋਈ ਸੀ ਜੀ?
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਤੇ ਫਿਰ ਉਸ ਨੂੰ ਐਂਬੂਲੈਂਸ ਲੈਣ ਵਾਸਤੇ ਕੋਈ ਆਈ?
ਤੇਰੇ ਮੁੰਡੇ ਆ ਗਏ।
ਉਹਨੂੰ ਐਂਬੂਲੈਂਸ ਲੈਣ ਆਈ ਕੋਈ?
ਨਹੀਂ, ਨਹੀਂ।
ਹਾਂਜੀ।
ਸਕੂਟਰ ਤੇ ਖੜਿਆ ਸੀ।
ਠੀਕ ਹੈ ਜੀ। ਤੇ ਉਸ ਵੇਲੇ ਸਾਹ ਲੈਂਦਾ ਪਿਆ ਸੀ?
ਹਾਂਜੀ।
ਠੀਕ। ਉਸ ਤੋਂ ਬਾਅਦ ਦਾ ਕੋਈ ਪਤਾ ਤੁਹਾਨੂੰ?
ਨਹੀਂ, ਬਾਤ ਨਹੀਂ।
ਇਹ ਆਵਾਜ਼ ਸੀ ਆਈ, ਮੈਂ ਦੇਖਿਆ ਉਸੇ ਫਿਰ ਸਾਰੇ ਲੋਕੀ ਆਪਣੇ ਸਾਡੀ ਮਾਰਕੀਟ ਦੇ ਇਕੱਠੇ ਹੋ ਕੇ ਦੇਖ ਲਿਆ ਪਏ ਕਿ ਗੱਲ ਕੀ ਹੋਈ ਆ। ਬਸ ਇਦਾਂ ਨਹੀਂ ਬਹਿ ਨਹੀਂ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ, ਇਦਾਂ ਮੂੰਹ ਭਾਰ ਸਿੱਧਾ ਥੱਲੇ ਡਿੱਗਿਆ ਸੀ ਉਹ ਬੰਦਾ। ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ, ਕੁਛ ਨਹੀਂ ਲੱਗਾ ਹੁੰਦਾ ਇਹਨਾਂ ਦੇ।
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਸੀ?
ਬੂਟਾ ਰਾਮ।
ਹਾਂਜੀ, ਕੀ ਗੱਲ ਹੋਈ ਸੀ ਜੀ?
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਤੇ ਫਿਰ ਉਸ ਨੂੰ ਐਂਬੂਲੈਂਸ ਲੈਣ ਵਾਸਤੇ ਕੋਈ ਆਈ?
ਤੇਰੇ ਮੁੰਡੇ ਆ ਗਏ।
ਉਹਨੂੰ ਐਂਬੂਲੈਂਸ ਲੈਣ ਆਈ ਕੋਈ?
ਨਹੀਂ, ਨਹੀਂ।
ਹਾਂਜੀ।
ਸਕੂਟਰ ਤੇ ਖੜਿਆ ਸੀ।
ਠੀਕ ਹੈ ਜੀ। ਤੇ ਉਸ ਵੇਲੇ ਸਾਹ ਲੈਂਦਾ ਪਿਆ ਸੀ?
ਹਾਂਜੀ।
ਠੀਕ। ਉਸ ਤੋਂ ਬਾਅਦ ਦਾ ਕੋਈ ਪਤਾ ਤੁਹਾਨੂੰ?
ਨਹੀਂ, ਬਾਤ ਨਹੀਂ।
ਇਹ ਆਵਾਜ਼ ਸੀ ਆਈ, ਮੈਂ ਦੇਖਿਆ ਉਸੇ ਫਿਰ ਸਾਰੇ ਲੋਕੀ ਆਪਣੇ ਸਾਡੀ ਮਾਰਕੀਟ ਦੇ ਇਕੱਠੇ ਹੋ ਕੇ ਦੇਖ ਲਿਆ ਪਏ ਕਿ ਗੱਲ ਕੀ ਹੋਈ ਆ। ਬਸ ਇਦਾਂ ਨਹੀਂ ਬਹਿ ਨਹੀਂ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ, ਇਦਾਂ ਮੂੰਹ ਭਾਰ ਸਿੱਧਾ ਥੱਲੇ ਡਿੱਗਿਆ ਸੀ ਉਹ ਬੰਦਾ। ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ, ਕੁਛ ਨਹੀਂ ਲੱਗਾ ਹੁੰਦਾ ਇਹਨਾਂ ਦੇ।
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਸੀ?
ਬੂਟਾ ਰਾਮ।
ਹਾਂਜੀ, ਕੀ ਗੱਲ ਹੋਈ ਸੀ ਜੀ?
ਉੱਤੇ ਆਇਆ ਸਾਡੇ ਇੱਥੋਂ ਲਾਗੋਂ ਲੰਘ ਕੇ ਗਿਆ।
ਅੱਛਾ ਜੀ।
ਉੱਤੇ ਚੜਿਆ ਬਸ।
ਅੱਛਾ ਜੀ।
ਉੱਤੇ ਚੜ੍ਹਨੇ ਬਸ ਥੱਲੇ ਆ ਗਿਆ, ਮੂੰਹ ਭਰ ਕੇ।
ਤੇ ਫਿਰ ਉਸ ਨੂੰ ਐਂਬੂਲੈਂਸ ਲੈਣ ਵਾਸਤੇ ਕੋਈ ਆਈ?
ਚੁੱਕ ਕੇ ਮੁੰਡੇ ਆ ਗਏ।
ਉਹਨੂੰ ਐਂਬੂਲੈਂਸ ਲੈਣ ਆਈ ਕੋਈ?
ਨਹੀਂ, ਨਹੀਂ।
ਹਾਂਜੀ।
ਸਕੂਟਰ ਤੇ ਖੜਿਆ ਸੀ।
ਠੀਕ ਹੈ ਜੀ। ਤੇ ਉਸ ਵੇਲੇ ਸਾਹ ਲੈਂਦਾ ਪਿਆ ਸੀ?
ਹਾਂਜੀ।
ਠੀਕ। ਉਸ ਤੋਂ ਬਾਅਦ ਦਾ ਕੋਈ ਪਤਾ ਤੁਹਾਨੂੰ?
ਨਹੀਂ, ਬਾਤ ਨਹੀਂ।
ਇਹ ਆਵਾਜ਼ ਸੀ ਆਈ, ਮੈਂ ਦੇਖਿਆ ਉਸੇ ਫਿਰ ਸਾਰੇ ਲੋਕੀ ਆਪਣੇ ਸਾਡੀ ਮਾਰਕੀਟ ਦੇ ਇਕੱਠੇ ਹੋ ਕੇ ਦੇਖ ਲਿਆ ਪਏ ਕਿ ਗੱਲ ਕੀ ਹੋਈ ਆ। ਬਸ ਇਦਾਂ ਨਹੀਂ ਮੈਂ ਨਹੀਂ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ, ਇਦਾਂ ਮੂੰਹ ਭਾਰ ਸਿੱਧਾ ਥੱਲੇ ਡਿੱਗਿਆ ਸੀ ਉਹ ਬੰਦਾ। ਨਹੀਂ ਸਰ, ਕੁਛ ਨਹੀਂ ਲੱਗਿਆ ਹੁੰਦਾ, ਬੇਪਰਵਾਹ ਵਾਲੇ ਕੰਮ ਕਰਨ ਦੇ ਸਾਰੇ, ਕੁਛ ਨਹੀਂ ਲੱਗਾ ਹੁੰਦਾ ਇਹਨਾਂ ਦੇ।